ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਵੀਡੀਓ 'ਚ ਅਸੀਂ ਸਟਿਚਿੰਗ ਆਈਡੀਆਜ਼ ਲੈ ਕੇ ਆਏ ਹਾਂ। ਬਹੁਤ ਹੀ ਹੈਲਪਫੁਲ ਵੀਡੀਓ ਹੈ ਜੀ ਇਹ। ਸਟਿਚਿੰਗ ਆਈਡੀਆਜ਼ ਤੁਹਾਨੂੰ ਦੱਸਾਂਗੇ ਅਸੀਂ। ਉਮੀਦ ਆ ਹਨਾ ਥੋੜ੍ਹਾ ਬਹੁਤਾ ਚੇਂਜ ਕਰਕੇ ਤੁਹਾਨੂੰ ਆਪਣਾ ਜਿਹੜਾ ਡਿਜ਼ਾਈਨ ਹੈ ਆਪਣੀ ਚੋਇਸ ਦਾ ਮਿਲ ਜੂਗਾ। ਸੇਮ ਬਣਾਉਂਗੇ, ਬਹੁਤ ਹੀ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਨੇ ਜੀ ਇਹ। ਇਹ ਦੇਖੋ ਤੁਸੀਂ, ਸਿੰਪਲ ਸ਼ਰਟ ਸੀ ਕਾਟਨ ਦੀ, ਚਿਕਨ ਦੁਪੱਟਾ ਸੀ ਤੇ ਪਲੇਨ ਬਾਟਮ ਰੱਖੀ ਇਹਦੇ ਨਾਲ ਆਪਾਂ, ਤੇ ਜੁਆਇੰਟ ਲੇਸ ਪਾ ਕੇ ਨੀਚੇ ਟਾਈ ਡਾਈ ਲੇਸ ਹੈ ਜਿਹੜੀ ਮਲਟੀ ਕਲਰ ਲੇਸ ਹੈ ਉਹ ਲਾਈ ਗਈ ਹੈ। ਉੱਪਰ ਤੱਕ ਸੈਂਟਰ ਪੈਨਲ ਪਾਏ ਗਏ ਨੇ। ਜਿਹੜਾ ਨੈਕ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਸਟਿਚਿੰਗ ਡਿਜ਼ਾਈਨ ਨਾਲ ਹੀ ਸੂਟ ਦੀ ਹੈ ਜਿਹੜੀ ਬਿਲਕੁਲ ਹੀ ਟੋਟਲੀ ਲੁੱਕ ਚੇਂਜ ਹੋ ਗਈ ਹੈ। ਇਹ ਆਪਾਂ ਜੀ ਏ ਸ਼ੇਪ 'ਚ ਬਣਾਈ ਹੈ ਸ਼ਰਟ, ਚਾਕ ਨਹੀਂ ਰੱਖੇ ਤੇ ਐਵੇਂ ਘੇਰੇ ਤੇ ਨੀਚੇ ਜਿਹੜੀ ਆਪਾਂ ਲੇਸ ਹੈ ਉਹ ਲਾ ਦਿੱਤੀ ਹੈ। ਅੱਗੇ ਦੇਖੋ ਤੁਸੀਂ, ਜੇ ਇਹ ਸੂਟ ਸਿੰਪਲ ਆਪਾਂ ਡਿਜ਼ਾਈਨ ਸਿੰਪਲ ਸਟਿਚ ਕਰਦੇ ਇੰਨੀ ਸੋਹਣੀ ਲੁੱਕ ਨਹੀਂ ਸੀ ਆਉਣੀ। ਹੁਣ ਦੇਖੋ ਤੁਸੀਂ ਲੇਸਿਸ ਨਾਲ ਥੋੜ੍ਹੀ ਜਿਹੀ ਹੈ ਨਾ ਮਿਹਨਤ ਨਾਲ ਕਿੰਨਾ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਇਹ ਜੀ ਇਹਨਾਂ ਦੀ ਏਜ ਵੀ ਕਾਫੀ ਹੈ ਜਿਨ੍ਹਾਂ ਦਾ ਇਹ ਸੂਟ ਬਣਾਇਆ ਆਪਾਂ, ਪਰ ਉਹਨਾਂ ਦੇ ਅਕੋਰਡਿੰਗ ਸੋਬਰ ਜਿਹੇ ਜਿਹੜੇ ਆਪਾਂ ਨੇ ਕਲਰ ਲਾਏ ਗਏ ਨੇ, ਸੋਹਣਾ ਜਿਹਾ ਸੋਬਰ ਜਿਹਾ ਡਿਜ਼ਾਈਨ ਰੱਖਿਆ। ਕਿਸੇ ਵੀ ਏਜ 'ਚ, ਛੋਟੀ ਵੱਡੀ ਏਜ 'ਚ, ਸਭ 'ਚ ਜਿਹੜਾ ਇਹ ਪੂਰਾ ਪਰਫੈਕਟ ਬਣਨ ਵਾਲਾ ਹੈ ਜੀ, ਪੂਰਾ ਉਹਨਾਂ ਲਈ ਪਰਫੈਕਟ ਰਹੂਗਾ। ਅੱਗੇ ਨਾ ਆਪਣੇ ਕੋਲੇ ਦੁਪੱਟੇ ਭੇਜੇ ਸੀ ਕਸਟਮਰ ਨੇ ਤੇ ਉਹਨਾਂ ਕੋਲੇ ਦੁਪੱਟੇ ਪਏ ਹੋਣੇ। ਆਪਣੇ ਕੋਲੇ ਹੁੰਦਾ ਹੀ ਆ ਨਾ, ਜਿਵੇਂ ਸੂਟ ਹੰਢ ਜਾਂਦਾ, ਦੁਪੱਟੇ ਸੋਹਣੇ ਸੋਹਣੇ ਜਿਹੜੇ ਪਏ ਰਹਿ ਜਾਂਦੇ ਆ। ਇੱਕ ਘਰੋਂ ਹੀ ਨੇ ਦੋਵੇਂ ਕਸਟਮਰ ਆਪਣੇ, ਤੇ ਉਹਨਾਂ ਨੇ ਦੋਵਾਂ ਨੇ ਆਪਾਂ ਨੂੰ ਦੁਪੱਟੇ ਭੇਜੇ ਸੀ ਬਹੁਤ ਸੋਹਣੇ, ਜਿਹੜੇ ਆਪਾਂ ਸੂਟ ਨਾਲ ਰੈਡੀ ਕਰਕੇ ਦਿੱਤੇ ਆ। ਸੂਟ ਦਾ ਜਿਹੜਾ ਸਟੱਫ ਆ ਉਹ ਆਪਾਂ ਨੂੰ ਉਹਨਾਂ ਨੇ ਲੈ ਕੇ ਦਿੱਤਾ ਸੀ ਵੀ ਸੇਮ ਡਿਜ਼ਾਈਨ ਕਰਨਾ ਐਵੇਂ ਦਾ। ਆਪਾਂ ਨੂੰ ਦੇਖੋ ਕੋਈ ਸਮਝ ਤਾਂ ਨਹੀਂ ਆ ਰਹੀ, ਵੈਸੇ ਆਪਾਂ ਪੂਰੀ ਕੋਸ਼ਿਸ਼ ਕਰੀ ਆਪਾਂ ਸੇਮ ਡਿਜ਼ਾਈਨ ਬਣਾਉਣ ਦੀ। ਇਹ ਵੀ ਬਹੁਤ ਪਿਆਰਾ ਲੱਗਿਆ ਉਹਨਾਂ ਨੂੰ, ਜਿਵੇਂ ਵੱਡੇ ਫਲਾਰ ਉਹ 'ਚ ਬਣੇ ਹੋਏ ਨੇ, ਆਪਾਂ ਸੇਮ ਕਲਰ ਲਾ ਕੇ, ਇਹ 'ਚ ਵੀਡੀਓ 'ਚ ਕਲਰ ਦਾ ਫਰਕ ਆ ਰਿਹਾ ਪਰ ਸੇਮ ਲਾਏ ਗਏ ਨੇ। ਆਪਾਂ ਨੇ ਉਵੇਂ ਦੇ ਕਲਰ ਲਾ ਕੇ ਜਿਹੜਾ ਸੂਟ ਨੂੰ ਡਿਜ਼ਾਈਨ ਕੀਤਾ, ਜਿਹੜਾ ਉਹਨਾਂ ਨੂੰ ਬਹੁਤ ਪਸੰਦ ਆਇਆ ਜੀ ਸੂਟ। ਤੇ ਇਹ ਨਾ ਉਹਨਾਂ ਨੇ ਸਟੱਫ ਲਿਆ ਸੀ ਕੈਮਰਿਕ ਕਾਟਨ, ਉਹਨਾਂ ਕੋਲੇ ਚਨੂਨ ਦਾ ਦੁਪੱਟਾ ਪਿਆ ਸੀ। ਸਮਰ ਸੀਜ਼ਨ 'ਚ ਵੇਅਰ ਕਰਨ ਵਾਸਤੇ ਉਹਨਾਂ ਨੇ ਕੈਮਰਿਕ ਕਾਟਨ ਦਾ ਸਟੱਫ ਹੈ ਜਿਹੜਾ ਲੈ ਕੇ ਦਿੱਤਾ ਸੀ। ਅੱਗੇ ਇਹ ਵਾਲਾ ਦੁਪੱਟਾ ਸੁਪਰਨੈਟ ਦਾ ਦੁਪੱਟਾ ਪਿਆ ਸੀ ਜੀ ਉਹਨਾਂ ਕੋਲੇ, ਪੇਂਟ ਹੋਇਆ ਹੋਇਆ ਸੀ। ਸੂਟ ਹੈ ਜਿਹੜਾ ਉਹਨਾਂ ਨੇ ਹੰਢਾ ਦਿੱਤਾ ਸੀ। ਹੁਣ ਦੁਪੱਟਾ ਐਵੇਂ ਸੀ ਵੀ ਇੱਕ ਹੋਰ ਸੂਟ ਇਹਦੇ ਨਾਲ ਜਿਹੜਾ ਬਣਾਈਏ। ਇਹ ਸਟੱਫ ਵੀ ਉਹਨਾਂ ਨੇ ਲੈ ਕੇ ਦਿੱਤਾ ਸੀ ਤੇ ਇਹ ਨਾ ਕੰਟਰਾਸਟ ਰੱਖਿਆ ਸੀ ਲਾਈਟ ਔਰ ਡਾਰਕ ਦਾ। ਉਹਨਾਂ ਨੇ ਗ੍ਰੀਨ ਕਲਰ ਹੈ ਜਿਹੜਾ ਉਹ ਲੈ ਕੇ ਦਿੱਤਾ ਸੀਗਾ ਸੂਟ ਦਾ, ਤੇ ਆਪਾਂ ਨੇ ਦੇਖੋ ਸੇਮ ਪੇਂਟ ਕੀਤਾ।
ਕਿਸੇ ਨੂੰ ਵੀ ਹੈ ਨਾ, ਕਾਫੀ ਜਿਹੜੇ ਇੱਥੇ ਵੀ ਜਦੋਂ ਮੈਂ ਪੇਂਟ ਕਰ ਰਹੀ ਸੀ ਤਾਂ ਅਤੇ ਜਦੋਂ ਰੈਡੀ ਹੋ ਗਿਆ ਸੀ ਸੂਟ, ਕਾਫੀ ਜਣਿਆਂ ਨੇ ਦੇਖਿਆ ਸੀ, ਕਿਸੇ ਨੂੰ ਵੀ ਪਰਖ ਨਹੀਂ ਆਈ ਵੀ ਦੁਪੱਟੇ 'ਤੇ ਕਿਸੇ ਹੋਰ ਨੇ ਪੇਂਟ ਕੀਤਾ ਅਤੇ ਸੂਟ 'ਤੇ ਕਿਸੇ ਹੋਰ ਨੇ। ਉਹਨਾਂ ਨੂੰ ਐਵੇਂ ਲੱਗਿਆ ਵੀ ਕਿਤੇ ਦੁਪੱਟੇ 'ਤੇ ਵੀ ਮੈਂ ਹੀ ਪੇਂਟ ਕੀਤਾ। ਦੇਖੋ ਕਿੰਨਾ ਸੇਮ ਹੈ ਜਿਹੜਾ ਡਿਜ਼ਾਈਨ ਬਣ ਗਿਆ। ਦੁਪੱਟੇ 'ਚ ਜਿਹੜੇ ਡਾਰਕ ਫਲਾਵਰ ਰੱਖੇ ਨੇ ਸੂਟ ਨਾਲ ਦੇ, ਸੂਟ 'ਚ ਜਿਹੜੇ ਲਾਈਟ ਫਲਾਵਰ ਪੱਤੇ, ਸੌਰੀ, ਪੱਤੇ ਲਾਈਟ ਰੱਖੇ ਨੇ ਦੁਪੱਟੇ ਨਾਲ ਦੇ। ਇਸ ਤਰ੍ਹਾਂ ਜਿਹੜਾ ਕੰਟਰਾਸਟ ਬਣਾਇਆ ਗਿਆ। ਦੁਪੱਟੇ 'ਤੇ ਕੱਟ ਵਰਕ ਹੋਇਆ ਹੋਇਆ, ਐਵੇਂ ਰੈਡੀ ਸੀ। ਵੀਡੀਓ 'ਤੇ ਬਣੇ ਰਹੋ, ਹਲੇ ਆਪਾਂ ਸੋਹਣਾ ਜਿਹਾ ਡਿਜ਼ਾਈਨ ਇੱਕ ਹੋਰ ਲੈ ਕੇ ਆਏ ਹਾਂ। ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ ਤੁਹਾਡੇ ਜਿਹੜੇ ਤੁਹਾਨੂੰ ਡਿਜ਼ਾਈਨ ਨੇ ਜਿਹੜੇ ਸਾਡੇ ਪਸੰਦ ਆ ਰਹੇ ਨੇ। ਅਗਲੀ ਵੀਡੀਓ, ਨੈਕਸਟ ਸੂਟ ਹੈ ਜਿਹੜਾ ਇਸ ਵੀਡੀਓ ਦਾ, ਉਹ ਵੀ ਸਟਿਚਿੰਗ ਡਿਜ਼ਾਈਨ ਦਾ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਆਪਣੇ ਜਿਹੜੇ ਕਾਫੀ ਹੈ ਨਾ ਸੂਟ ਨੇ ਜਿਹੜੇ, ਡਿਮਾਂਡ ਬਹੁਤ ਆ ਰਹੀ ਹੈ ਜੀ ਸੂਟਾਂ ਦੀ। ਚਿਕਨ ਦੇ ਦੁਪੱਟੇ ਨੇ ਅਤੇ ਰੇਂਜ 'ਚ ਵੀ ਠੀਕ ਨੇ। ਦੇਖੋ 1100 ਦਾ ਸੂਟ ਹੈ, 1100 ਦੀ ਰੇਂਜ 'ਚ ਕਾਫੀ ਸੋਹਣਾ ਸੂਟ ਹੈ ਜਿਹੜਾ ਆਪਾਂ ਨੂੰ ਮਿਲ ਰਿਹਾ। ਇਹਦਾ ਵੀ ਸਟਿਚਿੰਗ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪ੍ਰਿੰਟ ਕਾਫੀ ਨੇ ਜੀ ਇਸ 'ਚ, ਤੁਸੀਂ ਮੈਸੇਜ ਕਰ ਸਕਦੇ ਹੋ ਜੇ ਕਿਸੇ ਨੇ ਇਸ 'ਚ ਪ੍ਰਿੰਟ ਹੋਰ ਲੈਣੇ ਆ। ਕਾਫੀ ਪ੍ਰਿੰਟ ਆ ਰਹੇ ਆ ਜੀ ਇਸ 'ਚ। ਅਤੇ ਇਹ ਡਿਜ਼ਾਈਨ ਆਪਾਂ ਨੇ ਇਸ ਤਰ੍ਹਾਂ ਕੀਤਾ ਸੀ। ਬਾਟਮ 'ਚੋਂ ਸਟੱਫ ਲੈ ਕੇ ਆਪਾਂ ਨੇ ਪੈਚ ਲਾਇਆ ਸੀ ਅਤੇ ਲੇਸਿਸ ਨਾਲ ਡਿਜ਼ਾਈਨ ਕੀਤਾ ਸੀ। ਪੈਚ ਦੇ ਵਿੱਚ ਪਿੰਟੈਕਸ ਪਾਏ ਗਏ ਨੇ ਅਤੇ ਲਾਈਟ ਔਰ ਡਾਰਕ ਮਿਕਸ ਜਿਹੇ ਕਲਰ ਸੀਗੇ ਚ ਬਾਟਮ ਦੇ, ਤਾਂ ਆਪਾਂ ਨੇ ਲੇਸ ਹੈ ਜਿਹੜੀ ਲਾਈਟ ਰੱਖੀ ਹੈ ਅਤੇ ਸੇਮ ਸਟੱਫ ਹੈ ਜਿਹੜਾ ਉਹ ਪੈਚ ਦਾ ਰੱਖਿਆ ਕਲਰ। ਅਤੇ ਨੈਕ 'ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ, ਘੇਰੇ 'ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਆਪਾਂ। ਬਾਟਮ 'ਤੇ ਆਪਾਂ ਸਿੰਪਲ ਲੇਸ ਲਾਈ ਗਈ ਹੈ, ਨੈਕ 'ਤੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਅਤੇ ਬਾਜੂ 'ਤੇ ਇਸ ਤਰ੍ਹਾਂ। ਕਸਟਮਰ ਨੇ ਸਿਰਫ ਆਪਾਂ ਨੂੰ ਐਵੇਂ ਕਿਹਾ ਸੀ ਵੀ ਸੋਹਣਾ ਜਿਹਾ ਲੇਸਿਸ ਨਾਲ ਡਿਜ਼ਾਈਨ ਕਰ ਦਿਓ। ਡਿਜ਼ਾਈਨ ਵਗੈਰਾ ਉਹਨਾਂ ਨੇ ਕੁਛ ਨਹੀਂ ਸੀ ਦੱਸਿਆ। ਆਪਾਂ ਨੇ ਆਪਣੇ ਅਕੋਰਡਿੰਗ ਹੈ ਜਿਹੜਾ ਉਹਨਾਂ ਨੂੰ ਡਿਜ਼ਾਈਨ ਕਰਕੇ ਦਿੱਤਾ ਸੂਟ। ਸੋਬਰ ਜਿਹੀ ਲੁੱਕ ਦੇ ਰਿਹਾ ਜੀ। ਵਾਈਟ ਔਰ ਯੈਲੋ ਦਾ ਕੰਟਰਾਸਟ ਬਹੁਤ ਸੋਹਣਾ ਲੱਗ ਰਿਹਾ। ਬਹੁਤ ਹੀ ਸੋਹਣਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ। ਕਸਟਮਰ ਕੋਲੇ ਵੀ ਪਹੁੰਚ ਗਿਆ ਜੀ, ਵੀਡੀਓ ਲੇਟ ਹੋ ਗਈ ਹੈ। ਬਹੁਤ ਪਸੰਦ ਆਇਆ ਉਹਨਾਂ ਦੇ, ਫਿਟਿੰਗ ਵਗੈਰਾ ਪ੍ਰੋਪਰ ਆਈ ਹੈ। ਅਤੇ ਦੁਪੱਟਾ ਆਪਾਂ ਐਵੇਂ ਰੱਖਿਆ ਜੀ, ਚਿਕਨ ਦਾ ਦੁਪੱਟਾ ਵਰਕ। ਓਕੇ ਜੀ, ਉਮੀਦ ਕਰਦੀ ਹਾਂ ਸਾਡੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।